ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ, ਗੁਰਦੁਆਰਾ ਗੁਰੂ ਕੇ ਮਹਿਲ ਦੀਆਂ ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ, ਜਿੱਥੇ ਕਿ ਇੱਕ ਕਿਤਾਬ ਜਿਹੜੀ ਆ ਰਿਲੀਜ਼ ਕੀਤੀ ਗਈ ਅੱਜ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੀ ਆ 350 ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ, ਜਿਹੜੇ ਕਿ ਮਾਸਟਰ ਮੇਜਰ ਸਿੰਘ ਅਤੇ ਗੁਰਮਤਿ ਗਿਆਨ ਸਭਾ ਰਜਿਸਟਰ ਪੰਜਾਬ ਵੱਲੋਂ ਜਿਹੜੀ ਕੀਤੀ ਗਈ ਆ। ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ ਅਤੇ ਗੱਲਬਾਤ ਵੀ ਕਰਾਂਗੇ ਮਾਸਟਰ ਜੀ ਨਾਲ, ਪੁੱਛਾਂਗੇ ਸਾਰਾ ਜੀ ਬਾਰੇ ਕਿਸ ਤਰ੍ਹਾਂ ਮਨ ਚ ਵਿਚਾਰਿਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਅੱਜ ਜਿਹੜੀ ਕਿਤਾਬ ਰਿਲੀਜ਼ ਕੀਤੀ ਆ, ਕਿਹੜੀ ਜਗ੍ਹਾ ਕੀਤੀ ਆ ਤੇ ਰਿਲੀਜ਼ ਕਰਨ ਦਾ ਮਨ 'ਚ ਕੀ ਤੁਹਾਡੇ ਸਵਾਲ ਆਇਆ ਵੀ ਇਸ ਤਰ੍ਹਾਂ ਰਿਲੀਜ਼ ਕੀਤੀ ਜਾਵੇ?
ਇਹ ਕਿਤਾਬ ਜਿਹੜੀ ਹੈ ਗੁਰਦੁਆਰਾ ਗੁਰੂ ਕੇ ਮਹਿਲ ਪ੍ਰਕਾਸ਼ ਅਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਅੰਮ੍ਰਿਤਸਰ ਵਿਖੇ, ਉੱਥੇ ਇਹ ਰਿਲੀਜ਼ ਕੀਤੀ ਗਈ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਣ ਵਾਲੇ ਸਿੱਖਾਂ ਦੀ ਜਿਹੜੀ ਸ਼ਤਾਬਦੀ ਹੈ, ਉਹ ਨਵੰਬਰ ਦੇ ਵਿੱਚ ਸਮੂਹ ਸਿੱਖ ਜਗਤ, ਸਮੂਹ ਪੰਥ ਜਿਹੜਾ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਿਹਾ ਤੇ ਜਿਸ ਦੇ ਚੱਲਦਿਆਂ ਅਸੀਂ ਆਪਣਾ ਫਰਜ਼ ਸਮਝਦੇ ਹਾਂ। ਗੁਰਮਤਿ ਗਿਆਨ ਸਭਾ ਜਿਹੜੀ ਕਿ ਗੁਰਮਤਿ ਦਾ ਹੀ ਪ੍ਰਚਾਰ ਕਰਦੀ ਹੈ, ਉਸ ਦੇ ਤਹਿਤ ਅਸੀਂ ਇਹ ਸਭਾ ਵੱਲੋਂ, ਸਭਾ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਕਿਤਾਬ ਅਸੀਂ 350 ਸਵਾਲਾਂ ਦੀ ਆਪ ਤਿਆਰ ਕੀਤੀ ਹੈ ਤੇ ਜਿਹੜੀ ਕਿ ਅਸੀਂ ਬੜੀ ਵੱਡੀ ਪੱਧਰ ਦੇ ਉੱਤੇ ਸਕੂਲਾਂ ਦੇ ਵਿੱਚ ਜਾ ਕੇ ਇਸ ਨੂੰ ਪ੍ਰਚਾਰਿਆ ਜਾਣਾ ਤੇ ਉਹਦਾ ਉਸ ਤੋਂ ਬਾਅਦ ਤਕਰੀਬਨ 20-25 ਦਿਨ ਬਾਅਦ ਅਸੀਂ ਇਹਦਾ ਪੇਪਰ ਲੈਣਾ। ਤੇ ਇਹ ਜਿਹੜੀ ਕਿਤਾਬ ਹੈ, ਇਸ ਦੇ ਅੰਦਰ ਅਸੀਂ ਤਿੰਨ ਭਾਗ ਬਣਾਏ ਨੇ। ਊੜਾ ਭਾਗ ਜਿਹੜਾ ਉਹ ਪ੍ਰਾਇਮਰੀ ਤੱਕ ਹੈ ਕਿ ਉਹ ਪ੍ਰਾਇਮਰੀ ਦੇ ਬੱਚੇ ਇਸ ਸ਼ਾਮਲ ਹੋ ਸਕਦੇ ਆ। ਉਸ ਤੋਂ ਬਾਅਦ ਐੜਾ ਭਾਗ ਜਿਹੜਾ ਵਾ ਉਹ 6ਵੀਂ ਤੋਂ ਲੈ ਕੇ 8ਵੀਂ ਤੱਕ ਮਿਡਲ ਭਾਗ, ਤੇ ਜਿਹੜਾ ਹਾਈ ਭਾਗ ਹੈ, ਹਾਇਰ ਸੈਕੰਡਰੀ ਆ, ਉਹ 9ਵੀਂ ਤੋਂ ਲੈ ਕੇ 12ਵੀਂ ਤੱਕ ਜਿਹੜੇ ਉਹ ਵਿਦਿਆਰਥੀ ਭਾਗ ਲੈ ਸਕਦੇ ਆ। ਤੇ ਉਸ ਤੋਂ ਉਪਰੰਤ ਸਰਬੱਤ ਸੰਗਤ ਵੀ ਇਹਦਾ ਭਾਗ ਲੈ ਸਕਦੀ, ਉਹ ਫਿਰ ਉਸ ਨੂੰ 350 ਸਵਾਲ ਹੀ ਪੜ੍ਹਨੇ ਪੈਣਗੇ, ਕਿਉਂਕਿ ਪਹਿਲੇ ਜਿਹੜੇ ਭਾਗ ਨੇ ਉਹ ਉਹਨਾਂ 'ਚ ਵੰਡ ਕੀਤੀ ਗਈ ਹੈ, ਪ੍ਰਾਇਮਰੀ ਨੇ ਕਿੰਨੇ ਪੜ੍ਹਨੇ ਆ, ਮਿਡਲ ਨੇ ਕਿੰਨੇ ਪੜ੍ਹਨੇ ਆ, ਤੇ ਇਸ ਤਰ੍ਹਾਂ ਇਹ ਵੰਡ ਕੀਤੀ ਗਈ ਹੈ। ਉਹਦੇ ਵਿੱਚ ਇਸ ਵੰਡ ਵਿੱਚ ਇਹ ਗੱਲ ਆ ਵੀ ਅਸੀਂ ਜਿਹੜੇ ਵਿਦਿਆਰਥੀ ਨੇ ਪਲੱਸ 2 ਤੱਕ, ਉਹ ਇਨਾਮ ਦੇ ਹੱਕਦਾਰ ਨੇ, ਜੋ ਅਸੀਂ ਇਨਾਮ ਰੱਖੇ ਆ ਫਸਟ, ਸੈਕੰਡ, ਥਰਡ। ਇਹ ਸਾਰੇ ਹੀ ਗਰੁੱਪਾਂ ਦਾ ਊੜਾ, ਐੜਾ, ਈੜੀ ਭਾਗ ਦਾ ਵੱਖ-ਵੱਖ ਜਿਹੜਾ ਉਹਨਾਂ ਦੀਆਂ ਪੋਜੀਸ਼ਨਾਂ ਆਉਣਗੀਆਂ। ਊੜੇ ਭਾਗ ਦੀਆਂ ਵੀ ਤਿੰਨ ਪੋਜੀਸ਼ਨਾਂ ਤੇ ਐੜੇ ਦੀਆਂ ਵੀ ਤਿੰਨ ਪੋਜੀਸ਼ਨਾਂ ਤੇ ਈੜੀ ਦੀਆਂ ਵੀ ਤਿੰਨ ਪੋਜੀਸ਼ਨਾਂ, ਊੜਾ, ਐੜਾ।
ਪ੍ਰਿੰਸੀਪਲ ਸਾਹਿਬ, ਗੁਰਮਤਿ ਗਿਆਨ ਸਭਾ ਜਿਹੜੀ ਤੁਸੀਂ ਬਣਾਈ ਆਪਣੀ, ਇਹ ਕਿੱਥੋਂ ਦੀ ਸਭਾ ਰਜਿਸਟਰ ਹੋਈ ਆ ਤੇ ਇਹ ਕਦੋਂ ਦੀ ਕੰਮ ਕਰਦੀ ਆ ਰਹੀ? ਖਾਸ ਕਰਕੇ ਪੰਜਾਬੀ ਦੀ ਗੱਲ ਕਰੀਏ, ਲੋਕਾਂ ਨੂੰ ਸਿੱਖੀ ਨਾਲ ਜੋੜ ਰਹੀ ਹੈ, ਕਦੋਂ ਦੀ ਸੇਵਾ ਕਰ ਰਹੀ ਹੈ ਜਿਹੜੀ?
ਇਹ ਤਕਰੀਬਨ ਅਸੀਂ ਰਜਿਸਟਰਡ ਕਰਵਾ ਕੇ 2 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਇਹ ਅਸੀਂ ਇਹ ਜਿਹੜੀ ਆ ਉਹ ਪੰਜਾਬ ਤੱਕ ਰਜਿਸਟਰ ਕਰਵਾਈ। ਆਮ ਸਭਾਵਾਂ ਜਿਹੜੀਆਂ ਹੁੰਦੀਆਂ ਉਹ ਜ਼ਿਲ੍ਹਾ ਲੈਵਲ 'ਤੇ ਹੁੰਦੀਆਂ ਨੇ, ਅਸੀਂ ਪੰਜਾਬ ਲੈਵਲ 'ਤੇ ਇਹ ਸਭਾ ਰਜਿਸਟਰਡ ਕਰਾਈ ਆ ਅਤੇ ਪੰਜਾਬ ਲੈਵਲ ਤੱਕ ਹੀ ਅਸੀਂ ਇਹ ਪ੍ਰਚਾਰ ਕਰਦੇ ਹਾਂ, ਉਸ ਤੋਂ ਵੀ ਬਾਹਰ ਚਲੇ ਜਾਂਦੇ ਆ। ਪਿਛਲੇ ਦਿਨੀ ਅਸੀਂ ਉੱਤਰਾਖੰਡ ਵਿਖੇ, ਯੂਪੀ ਵਿਖੇ, ਹਰਿਆਣਾ ਵਿਖੇ, ਹਿਮਾਚਲ ਵਿਖੇ ਪਿਛਲਾ ਅਸੀਂ ਪ੍ਰਚਾਰਕ ਦੌਰਾ ਲਾਇਆ ਸੀ ਅਤੇ ਉੱਥੋਂ ਤੱਕ ਵੀ ਸਾਡੀ ਸਭਾ ਕੰਮ ਕਰਦੀ ਹੈ। ਬਾਕੀ ਇੱਥੇ ਇਨ ਪੰਜਾਬ ਜਿਹੜਾ ਵਾ ਉਹ ਵੱਡੇ ਵੱਡੇ ਸਮਾਗਮ ਸ੍ਰੀ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ ਹੋਲੇ ਮਹੱਲੇ 'ਤੇ ਜਾਂ ਜਿਹੜੀਆਂ ਸ਼ਤਾਬਦੀਆਂ ਪਿੱਛੇ ਹੀ ਮਨਾਈਆਂ ਗਈਆਂ, ਉੱਥੇ ਬੜੀ ਵੱਡੀ ਪੱਧਰ 'ਤੇ ਅਸੀਂ ਆਪਣੀ ਕਿਤਾਬ ਛਾਪ ਕੇ ਅਤੇ ਉਹ ਬੱਚਿਆਂ ਦੇ ਵਿੱਚ ਵੰਡੀ ਅਤੇ ਉਹਦਾ ਪੇਪਰ ਲਿਆ ਸੀ।
ਮੈਨੂੰ ਇਸ ਵੀ ਜਿਹੜੇ ਵੀ ਸਵਾਲ ਹੋਣਗੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ 350 ਸਾਲਾਂ ਜਿਹੜੀ ਸਮਰਪਿਤ ਕੀਤੀ ਗਈ ਆ, ਸਵਾਲ ਕਿਸ ਤਰ੍ਹਾਂ ਦੇ ਹੋਣਗੇ, ਕਿੰਨੇ ਸਵਾਲ ਹੋਣਗੇ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਸਿੱਖੀ ਨੂੰ ਲੈ ਕੇ ਸਵਾਲ ਹੋਣਗੇ ਇਹਦੇ ਵਿੱਚ ਤੇ ਕਿੰਨੀ ਕੁ ਉਮਰ ਦੇ ਜਿਹੜੇ ਬੱਚੇ ਨੇ ਉਹਦੇ ਵਿੱਚ ਭਾਗ ਲੈ ਸਕਦੇ ਨੇ?
ਉਹ ਮੈਂ ਅੱਗੇ ਤੁਹਾਨੂੰ ਦੱਸ ਚੁੱਕਾ ਹਾਂ, ਬੱਚੇ ਜਿਹੜੇ ਆ ਜਿਹਨੂੰ ਪੰਜਾਬੀ ਪੜ੍ਹਨੀ ਆ ਗਈ ਆ ਨਾ, ਉਹ ਪੰਜਾਬੀ ਪੜ੍ਹੇ। ਪਰ ਇਸ ਕਿਤਾਬ ਦੀ ਵਿਲੱਖਣਤਾ ਇਹ ਹੈ, ਅੱਜ ਤੱਕ ਸੰਸਥਾਵਾਂ ਨੇ ਕਿਤਾਬਾਂ ਸਾਰੇ ਛਾਪ ਰਹੇ ਆ, 350 ਸਾਲਾਂ ਨੂੰ ਸਮਰਪਿਤ ਹੁੰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੀ ਛਾਪ ਰਹੀ ਹੈ, ਉਹ ਸੰਸਥਾਵਾਂ ਜਿਹੜੀਆਂ ਸਤਿਕਾਰਯੋਗ ਜਿਹੜੀਆਂ ਧਰਮ ਪ੍ਰਚਾਰ 'ਚ ਕੰਮ ਕਰ ਰਹੀਆਂ, ਸਾਰਿਆਂ ਨੇ ਛਾਪੀਆਂ। ਪਰ ਸਾਡਾ ਤਜਰਬਾ ਜਿਸ ਤਰ੍ਹਾਂ ਆਪ ਦਾਸ ਟੀਚਰ ਹੋਣ ਕਰਕੇ ਸਾਨੂੰ ਪਤਾ ਹੋਵੇ ਵਿਦਿਆਰਥੀ ਕਿਸ ਤਰ੍ਹਾਂ ਪੜ੍ਹ ਸਕਦਾ, ਕਿਉਂਕਿ ਸਿਲੇਬਸ ਦਾ, ਸਕੂਲ ਦੇ ਸਿਲੇਬਸ ਦਾ ਬੱਚੇ ਦੇ ਅੱਗੇ ਉੱਤੇ ਬਹੁਤ ਅੱਗੇ ਹੀ ਬੜਾ ਭਾਰ ਆ, ਅਤੇ ਇਸ ਕਰਕੇ ਅਸੀਂ ਇਸ ਢੰਗ ਨਾਲ ਤਿਆਰ ਕੀਤੀ ਹੈ ਵੀ ਬੱਚਾ ਬਿਲਕੁਲ ਸੌਖੇ ਤਰੀਕੇ ਦੇ ਨਾਲ ਉਹ ਪੜ੍ਹ ਸਕੇ। ਅਤੇ ਇਸ ਦੇ ਵਿੱਚ ਅਸੀਂ ਆਪਸ਼ਨਲ ਸਵਾਲ ਕੀਤੇ ਆ। ਮੰਨ ਲਓ ਇੱਕ ਪ੍ਰਸ਼ਨ ਕਰ ਦਿੱਤਾ ਅਤੇ ਥੱਲੇ ਉਹਦੇ ਚਾਰ ਜਵਾਬ ਦੇ ਦਿੱਤੇ ਆ ਅਤੇ ਉਹਦੇ ਵਿੱਚੋਂ ਬੱਚੇ ਨੇ ਟਿਕ ਲਾਉਣੀ ਆ। ਜੇਕਰ ਉਹ ਬੱਚਾ ਫਿਰ ਵੀ ਉਹਨੂੰ ਨਹੀਂ ਸਮਝ ਲੱਗਦੀ, ਟੀਚਰ ਸਾਹਿਬਾਨ ਨੂੰ ਨਹੀਂ ਸਮਝ ਲੱਗਦੀ, ਤੇ ਅਸੀਂ ਇਸ ਕਿਤਾਬ ਦੇ ਅਖੀਰ ਦੇ ਵਿੱਚ ਉੱਤਰ ਕੁੰਜੀ ਵੀ ਦੇ ਦਿੱਤੀ ਹੈ, ਕਿਉਂਕਿ ਉਹ ਬੱਚਾ ਨਹੀਂ ਪਤਾ ਲੱਗਦਾ ਤੇ ਉਹ ਇੱਥੋਂ ਪੜ੍ਹ ਕੇ ਦੇ ਦੇਵੇ। ਬਾਕੀ ਜੋ ਪੇਪਰ ਸੰਬੰਧੀ ਹਦਾਇਤਾਂ ਨੇ ਉਹ ਵੀ ਇਹਦੇ ਵਿੱਚ ਦਿੱਤੀਆਂ ਗਈਆਂ ਨੇ। ਵਿਸ਼ੇਸ਼ ਕਰਕੇ ਅਸੀਂ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਇਤਿਹਾਸ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਹੈ, ਵੱਡੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਅਤੇ ਅਸੀਂ 18ਵੀਂ ਸਦੀ ਦੇ ਜਿੰਨੇ ਮਹਾਨ ਸ਼ਹੀਦ ਸਿੱਖ ਹੋਏ ਨੇ ਅਸੀਂ ਉਹ ਵੀ ਇਹਦੇ ਵਿੱਚ ਐਡ ਕੀਤੇ ਆ, ਉਹ ਵੀ ਇਹਦੇ ਵਿੱਚ ਨਾਲ ਜੋੜੇ ਆ। ਅਤੇ ਉਸ ਦੇ ਵਿੱਚ ਹੋਰ ਵਾਧਾ ਇਹ ਕੀਤਾ ਗਿਆ ਕਿ ਗੁਰਬਾਣੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜਿੰਨੇ ਸ਼ਲੋਕ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿੰਨੇ ਸ਼ਬਦ ਰਚਨਾ ਕੀਤੀ ਹੈ, ਉਹਨਾਂ ਨੂੰ ਵਿਆਖਿਆ ਸਹਿਤ ਜਿਹੜਾ ਉਹ ਅਸੀਂ ਇਸ ਪੇਪਰ ਦੇ ਵਿੱਚ ਲਵਾਂਗੇ, ਇਸ ਕਿਤਾਬ ਦੇ ਵਿੱਚ ਦਰਜ ਕੀਤਾ ਗਿਆ। ਇਸ ਕਿਤਾਬ ਦੇ ਅਖੀਰ ਦੇ ਅੰਦਰ 3 ਕਵਿਤਾਵਾਂ ਵੀ ਦਿੱਤੀਆਂ ਗਈਆਂ ਨੇ, ਕਿਉਂਕਿ ਬੱਚਾ ਕਵਿਤਾਵਾਂ ਦੇ ਰਾਹੀਂ ਵੀ ਜਿਸ ਤਰ੍ਹਾਂ ਵੀ ਉਹ ਸਿੱਖਣਾ ਚਾਹਵੇ ਸਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਫਿਰ ਅਸੀਂ ਇਹਦੇ ਅੰਦਰ ਅਖੀਰ ਦੇ ਉੱਤੇ ਬੇਨਤੀ ਵੀ ਕੀਤੀ ਹੈ ਹਲੂਣੇ ਟੈਪ ਦੇ ਵਿੱਚ ਵੀ ਅਸੀਂ ਆਓ ਜੇ ਇਹ ਸੱਚਮੁੱਚ ਹੀ ਪੰਜਾਬ ਦੀ ਸੇਵਾ ਕਰਨੀ ਚਾਹੁੰਦੇ ਹਾਂ, ਸ਼ਬਦ ਗੁਰੂ ਦੇ ਪ੍ਰਚਾਰ ਦੀ ਸੇਵਾ ਕਰਨੀ ਚਾਹੁੰਦੇ ਹਾਂ, ਤੇ ਆਓ ਸਾਰੇ ਰਲ ਕੇ ਪ੍ਰਚਾਰ ਕਰੀਏ।
ਕੀ ਲੱਗਦਾ ਨਹੀਂ ਹੈ ਵੀ ਬੱਚੇ ਜਿਹੜੇ ਨੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ? ਜੇਕਰ ਤੁਸੀਂ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹੋ, ਭਾਵੇਂ ਵੱਖ-ਵੱਖ ਸੰਸਥਾਵਾਂ ਵੀ ਕਰਦੀਆਂ ਨੇ, ਪਰ ਤੁਸੀਂ ਦੱਸਿਆ ਵੀ ਬੜੇ ਸੁਚੱਜੇ ਢੰਗ ਦੇ ਨਾਲ, ਬੜੀ ਵਧੀਆ ਢੰਗ ਦੇ ਨਾਲ ਜਿਹੜੀ ਇਹ ਕਿਤਾਬ ਤੁਹਾਡੇ ਵੱਲੋਂ ਲਿਖੀ ਗਈ ਆ ਅਤੇ ਬੱਚਿਆਂ ਨੂੰ ਬਹੁਤ ਜਲਦੀ ਸਮਝ ਆਵੇਗੀ। ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਵੀ ਚਾਹੀਦੇ ਨੇ? ਕਿਉਂਕਿ ਸਕੂਲਾਂ 'ਚ ਅਸੀਂ ਦੇਖਿਆ ਵੀ ਬੱਚੇ ਜਿਹੜੇ ਨੇ ਸਾਡੀ ਸਿੱਖੀ ਤੋਂ ਬਹੁਤ ਦੂਰ ਹੁੰਦੇ ਜਾਂਦੇ ਨੇ। ਭਾਵੇਂ ਪ੍ਰਚਾਰ ਕਹਿੰਦੇ ਬਹੁਤ ਜ਼ਿਆਦਾ ਵੱਖ-ਵੱਖ ਕਮੇਟੀਆਂ ਪ੍ਰਚਾਰ ਕਰਦੀਆਂ ਨੇ, ਪਰ ਹਜੇ ਵੀ ਇਸ ਪ੍ਰਚਾਰ ਦੀ ਹਜੇ ਵੀ ਬਹੁਤ ਲੋੜ ਹੈਗੀ ਆ।
ਅਸੀਂ ਦੇਖਦੇ ਹਾਂ, ਭਾਵੇਂ ਸਾਡੀ ਮੁੱਖ ਸੰਸਥਾ SGPC ਹੈ ਜਾਂ ਹੋਰ ਸੰਸਥਾ, ਉਹ ਕੇਵਲ ਸਾਲ 'ਚ ਇੱਕ ਵਾਰ ਪੇਪਰ ਲੈਂਦੀਆਂ। ਹੁਣ ਤੁਸੀਂ ਵੇਖੋ, ਆਪਾਂ ਬੱਚਾ ਜਦੋਂ ਪੜ੍ਹਾਉਣ ਜਾਂਦੇ ਹਾਂ, ਪੜ੍ਹਾਉਂਦੇ ਹਾਂ ਬੱਚੇ ਨੂੰ, ਡੇਲੀ ਸਕੂਲ ਭੇਜਦੇ ਹਾਂ, ਡੇਲੀ ਨਿਰੰਤਰ, ਅਤੇ ਉਹਦਾ ਫਿਰ 3 ਮਹੀਨਿਆਂ ਬਾਅਦ ਉਹਦਾ ਕੁਆਟਰਲੀ ਉਹਦਾ ਟੈਸਟ ਲੈਂਦੇ ਹਾਂ, ਛਮਾਹੀ ਲੈਂਦੇ ਹਾਂ, ਫਿਰ ਫਾਈਨਲ ਲੈਂਦੇ ਹਾਂ। ਅਤੇ ਅਸੀਂ ਸਾਡੀ ਜਿਹੜੀ ਸਭਾ ਵਾ ਨਾ, ਉਹ ਸਾਲ ਬਾਅਦ ਪੇਪਰ ਨਹੀਂ ਲੈਂਦੀ। ਅਸੀਂ ਤੁਹਾਨੂੰ ਅੱਗੇ ਅੱਗੇ ਬੇਨਤੀ ਕਰ ਚੁੱਕੇ ਹਾਂ ਕਿ ਅਸੀਂ ਹਰ ਵੱਡੇ ਸਮਾਗਮ 'ਤੇ ਅਤੇ ਗੁਰਦੁਆਰਾ ਛੇਹਰਟਾ ਸਾਹਿਬ ਪੰਚਮੀ ਮੌਕੇ ਅਸੀਂ ਉਹ ਨਿਰੰਤਰ ਕੰਮ ਕਰਦੇ ਹਾਂ, ਅਤੇ ਉਹਦੇ ਵਿੱਚ ਜਿਹੜੀਆਂ ਬੱਚੇ ਸਾਡੇ ਨਾਲ ਨਿਰੰਤਰ ਜੁੜੇ ਆ, ਉਹ ਮਾਵਾਂ, ਸਤਿਕਾਰਯੋਗ ਮਾਵਾਂ ਜਿਹੜੀਆਂ ਭੈਣਾਂ, ਬੱਚੇ, ਬੱਚੀਆਂ, ਉਹ ਆਣ ਕੇ ਪੇਪਰ ਭਰਦੀਆਂ ਨੇ ਸਾਡੇ ਕੋਲ ਅਤੇ ਉਹ ਜੁੜੇ ਨੇ। ਇਸ ਕਰਕੇ ਬਹੁਤ ਵੱਡੀ ਇਹ ਲਹਿਰ ਬਣ ਚੁੱਕੀ ਹੈ। ਪਹਿਲਾਂ ਸਾਨੂੰ ਦੱਸਣਾ ਪੈਂਦਾ ਸੀ ਅਤੇ ਹੁਣ ਬੱਚੇ ਆਟੋਮੈਟਿਕਲੀ ਆਪ ਆਉਂਦੇ। ਤੁਸੀਂ ਪੰਜਾਬ 'ਚ ਵੇਖੋ, ਅੱਜ ਤੱਕ ਮੀਡੀਆ ਦਾ ਯੁੱਗ ਹੈ, ਤੁਹਾਨੂੰ ਕਿਸੇ ਵੀ ਇਹੋ ਜਿਹੀ ਸੰਸਥਾ ਗੁਰਮਤਿ ਗਿਆਨ ਸਭਾ ਨਾਲ ਦੀ ਸੰਸਥਾ ਨਹੀਂ ਮਿਲੇਗੀ ਜਿਹੜੀ ਨਿਰੰਤਰ ਬੱਚਿਆਂ 'ਤੇ ਕੰਮ ਕਰ ਰਹੀ ਹੈ, ਅਤੇ ਸਾਨੂੰ ਉਹਦਾ ਹੁਲਾਰਾ ਵੀ ਮਿਲ ਰਿਹਾ, ਉਹਦੀ ਆਊਟਪੁੱਟ ਵੀ ਮਿਲ ਰਹੀ ਹੈ, ਅਤੇ ਖੁਸ਼ੀ ਹੁੰਦੀ ਹੈ ਕਿ ਬੱਚਾ ਸੌਖੇ ਤਰੀਕੇ ਦੇ ਨਾਲ ਜਿਹੜਾ ਅਸੀਂ ਗੁਰਮਤਿ ਗਿਆਨ ਦਾ ਪੇਪਰ ਲੈਂਦੇ ਹਾਂ, ਉਹ ਸਿਰਫ ਵੱਧ ਤੋਂ ਵੱਧ 15 ਤੋਂ 20 ਮਿੰਟ ਦੇ ਵਿੱਚ ਬੱਚਾ ਜਾਂ ਕੋਈ ਵੀ ਸੰਗਤ ਦਾ ਵੀਰ ਭੈਣ ਜਿਹੜਾ ਉਹ ਸੋਲਵ ਕਰਕੇ ਚਲੇ ਜਾਂਦਾ, ਅਤੇ ਉਹਨੂੰ ਮੌਕੇ ਦੇ ਉੱਤੇ ਹੀ ਜਿਸ ਤਰ੍ਹਾਂ ਦੇ ਉਹਦੇ ਨੰਬਰ ਹੁੰਦੇ ਉਹਨੂੰ ਸਨਮਾਨ ਕਰੀਦਾ, ਮੈਡਲ ਦੇ ਨਾਲ, ਸਰਟੀਫਿਕੇਟ ਦੇ ਨਾਲ ਜਾਂ ਧਾਰਮਿਕ ਪੁਸਤਕਾਂ ਦੇ ਕੇ ਅਸੀਂ ਮੌਕੇ 'ਤੇ ਸਨਮਾਨ ਕਰਦੇ ਹਾਂ। ਅਤੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਨਿਵੇਕਲੇ ਢੰਗ ਦੇ ਨਾਲ ਜਿਹੜਾ ਪ੍ਰਚਾਰ ਕਰ ਰਹੇ ਹਾਂ, ਉਹਦਾ ਬਹੁਤ ਵੱਡਾ ਲਾਭ ਸਾਨੂੰ ਮਿਲ ਰਿਹਾ।
ਮੇਰੇ ਪ੍ਰਿੰਸੀਪਲ ਸਾਹਿਬ, ਬੱਚਿਆਂ ਦੀ ਗੱਲ ਕਰੀਏ ਜਾਂ ਕਿ ਤੁਸੀਂ ਪਿੰਡ ਪਿੰਡ ਜਾਂਦੇ ਹੋ, ਸ਼ਹਿਰ ਸ਼ਹਿਰ ਜਾਂਦੇ ਹੋ, ਜਦੋਂ ਇਸ ਤਰ੍ਹਾਂ ਦੀਆਂ ਕਿਤਾਬਾਂ ਰਿਲੀਜ਼ ਕਰਦੇ ਹੋ ਜਾਂ ਉੱਥੇ ਜਾ ਕੇ ਸਕੂਲਾਂ 'ਚ ਜਾ ਕੇ ਤੁਸੀਂ ਦੱਸਦੇ ਹੋ ਬੱਚਿਆਂ ਨੂੰ ਜਾਂ ਪਰਿਵਾਰਾਂ ਨੂੰ ਦੱਸਦੇ ਹੋ, ਪਰਿਵਾਰਾਂ 'ਚ ਕਿੰਨਾ ਕੁ ਉਤਸ਼ਾਹ ਹੁੰਦਾ? ਖਾਸ ਕਰਕੇ ਅਸੀਂ ਦੇਖਿਆ ਵੀ ਖਾਸ ਕਰਕੇ ਸਾਡੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਅਸੀਂ ਦੇਖਿਆ ਧਰਮ ਪਰਿਵਰਤਨ ਵਾਲੇ ਬੜੇ ਪਾਸੇ ਜਾ ਰਹੇ ਨੇ। ਕੀ ਲੱਗਦਾ ਵੀ ਇਹ ਵਧੀਆ ਉਪਰਾਲਾ ਤੁਸੀਂ ਕਰਦੇ ਹੋ? ਸਾਡੀਆਂ ਗੁਰੂਆਂ ਸਾਹਿਬ ਬਾਰੇ ਦੱਸਿਆ ਗਿਆ, ਸਾਡੀਆਂ ਸ਼ਹੀਦੀਆਂ ਬਾਰੇ ਦੱਸਿਆ ਗਿਆ ਅਤੇ ਦੱਸਿਆ ਵੀ ਕਿੰਨੀ ਔਖੀ ਜਿਹੜੀ ਆ ਸਿੱਖੀ ਲਈ ਗਈ ਆ। ਕੀ ਲੱਗਦਾ ਇਹਦੇ ਨਾਲ ਕਾਫੀ ਮੋੜ ਹੀ ਪੈਂਦਾ ਵਾ, ਕਾਫੀ ਫਰਕ ਵੀ ਪੈਂਦਾ ਇਸ ਚੀਜ਼ ਦਾ?
ਹਾਂਜੀ, ਫਰਕ ਪੈ ਰਿਹਾ ਜੀ। ਸਾਨੂੰ ਆਊਟਪੁੱਟ ਮਿਲਦੀ ਹੈ, ਸਾਨੂੰ ਅਸੀਸ ਮਿਲਦੀ ਹੈ। ਜੈਸੇ ਬਾਣੀ ਦੇ ਵਿੱਚ ਵੀ ਭਾਈ ਗੁਰਦਾਸ ਜੀ ਨੇ ਨਾ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਫਲ ਇੱਕ ਸਿੱਖ ਕੋ ਸ਼ਬਦ ਸਿਖਾਏ। ਤਾਂ ਹੀ ਇਹ ਸਾਰੇ ਵੀਰ ਲੱਗੇ ਆ, ਨਹੀਂ ਤੇ ਗੁਰੂ ਮਹਾਰਾਜ ਨੇ ਸਾਨੂੰ ਇਹਦੇ ਵਿੱਚ ਵਡਿਆਈ ਵੀ ਦਿੱਤੀ ਹੈ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖੀ, ਜੋ ਆਪ ਜਪੈ ਅਵਰਾ ਨਾਮ ਜਪੈ। ਐਡੀਆਂ ਵੱਡੀਆਂ ਬਖਸ਼ਿਸ਼ਾਂ, ਇੰਨੀਆਂ ਵੱਡੀਆਂ ਰਹਿਮਤਾਂ ਸਾਡੇ ਜੀਵਾਂ ਦੇ ਉੱਤੇ ਗੁਰੂ ਪਾਤਸ਼ਾਹ ਨੇ ਕੀਤੀ। ਇੱਕ ਪਾਸੇ ਤੇ ਵੇਖੋ ਇੰਨੀਆਂ ਮਹਾਨ ਵੱਡੀਆਂ ਕੁਰਬਾਨੀਆਂ ਕੀਤੀਆਂ, ਅਤੇ ਇੱਥੇ ਇਹਨਾਂ ਕੁਰਬਾਨੀਆਂ 'ਤੇ ਚੱਲਣ ਵਾਲਿਆਂ ਨੂੰ, ਨਾਮ ਜਪਣ ਵਾਲਿਆਂ ਨੂੰ, ਜਪਾਉਣ ਵਾਲਿਆਂ ਨੂੰ ਇੰਨੀਆਂ ਵੱਡੀਆਂ ਅਸੀਸਾਂ ਗੁਰੂ ਸਾਹਿਬ ਨੇ ਸਾਨੂੰ ਬਾਣੀ 'ਚ ਦਿੱਤੀਆਂ। ਬਾਕੀ ਜਿਹੜੀ ਪਰਿਵਾਰਾਂ ਦੀ ਗੱਲ ਕਰੀਏ, ਅੱਜ ਮੀਡੀਏ ਦੇ ਯੁੱਗ ਦੇ ਅੰਦਰ ਪਹਿਲੇ ਸਮੇਂ ਦੇ ਅੰਦਰ ਸਹਿਜ, ਸੰਤੋਖ, ਸੀਤਲਤਾ, ਧਰਮ, ਦਇਆ, ਇਹ ਸਾਰੇ ਜਿਹੜੇ ਸਦਗੁਣ ਸੀ ਬਹੁਤ ਸੀ, ਪਰ ਹੁਣ ਕੁਝ ਸਮੇਂ ਦੀ ਤਬਦੀਲੀ ਦੇ ਕਾਰਨ ਘਟਦੇ ਜਾ ਰਹੇ ਆ। ਪਰ ਫਿਰ ਵੀ ਜਿਨ੍ਹਾਂ ਪਰਿਵਾਰਾਂ ਦੇ ਗੁਰੂ ਦੀ ਕਿਰਪਾ, ਜਿਨ੍ਹਾਂ ਨੂੰ ਪ੍ਰੇਰ ਲਈਦਾ, ਮੇਰੇ ਤਜਰਬੇ 'ਚ ਇੱਥੋਂ ਤੱਕ ਹੀ ਆ ਕਿ ਜਿਹੜੇ ਡੇਰਿਆਂ ਦੇ ਲੋਕ ਜਾਂਦੇ ਸੀ, ਜਿਹੜੇ ਥਾਂ ਥਾਂ 'ਤੇ ਵਿਸ਼ਵਾਸ ਰੱਖਦੇ ਸੀ, ਜਦੋਂ ਉਹ ਵਿਦਿਆਰਥੀ ਸਾਡੇ ਕੋਲ ਆਣ ਕੇ ਪੜ੍ਹਦੇ ਆ, ਰਹਿਤ ਮਰਿਆਦਾ ਦਾ ਪੱਖ ਜਾਣਦੇ ਆ, ਉਹਨਾਂ ਨੂੰ ਜਦੋਂ ਡਿਸਿਪਲਨ ਬਾਰੇ ਦੱਸੀਦਾ ਅਤੇ ਉਹ ਬੱਚੇ ਮੁੜਦੇ ਆ ਅਤੇ ਉਹਨਾਂ ਪੇਰੈਂਟਸ ਦੇ ਸਾਨੂੰ ਫੋਨ ਵੀ ਆਉਂਦੇ ਆ ਵੀ ਬਾਬਾ ਜੀ ਇਹ ਸਾਡਾ ਬੱਚਾ, ਅਸੀਂ ਤਾਂ ਘਰ ਵਿੱਚ ਆਹ ਗੱਲਾਂ ਕਰਦੇ, ਮੰਨ ਲਓ ਫੋਟੋ ਦੀ ਗੱਲ ਕਰ ਲਈਏ, ਅਸੀਂ ਤਾਂ ਫਲਾਣੇ ਬਾਬਾ ਜੀ ਦੀ ਫੋਟੋ ਲਿਆ ਕੇ ਰੱਖੀ ਆ, ਇਹ ਸਾਡੀ ਫੋਟੋ ਨੂੰ ਨਮਸਕਾਰ ਨਹੀਂ ਕਰਦਾ। ਮੈਂ ਵੀ ਗੁਰ ਕੀ ਮੂਰਤ ਮਨ ਮੈਂ ਧਿਆਨ, ਜਿਉਂ ਕਿ ਸਾਨੂੰ ਸਿਧਾਂਤ ਹੀ ਸ਼ਬਦ ਗੁਰੂ ਦਾ, ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਸਿਧਾਂਤ ਆ। ਅਸੀਂ ਮੂਰਤੀ ਪੂਜਾ ਨਹੀਂ ਕਰਦੇ, ਅਸੀਂ ਫੋਟੋਆਂ ਨੂੰ ਨਹੀਂ ਮੰਨਦੇ, ਬੱਚਾ ਤੁਹਾਡਾ ਸਹੀ ਆ, ਤੁਹਾਨੂੰ ਮੰਨਣਾ ਪੈਣਾ। ਅਤੇ ਇਸ ਕਰਕੇ ਸਾਨੂੰ ਇਹ ਤੋਂ ਆਊਟਪੁੱਟ ਮਿਲਦੀ ਆ, ਤਾਂ ਹੀ ਅਸੀਂ ਅੱਗੇ ਜਿਹੜੀ ਇਹ ਉਤਸ਼ਾਹ ਦੇ ਨਾਲ ਰਾਤ ਦਿਨ ਨਿਰੰਤਰ ਸਾਡੇ ਵੀਰ ਜਿਹੜੇ ਉਹ ਕੰਮ ਕਰ ਰਹੇ ਆ।
ਮੈਨੂੰ ਇਸ ਪ੍ਰਿੰਸੀਪਲ ਸਾਹਿਬ, ਇਹ ਜਿਹੜੀ ਤੁਸੀਂ ਅੱਜ ਇੱਕ ਬੁੱਕ ਰਿਲੀਜ਼ ਕੀਤੀ ਗਈ ਹੈ ਤੁਹਾਡੇ ਵੱਲੋਂ, ਤੇ ਮੈਨੂੰ ਇਸ ਵੀ ਕਿੰਨੀ ਕੁ ਮਿਹਨਤ ਲੱਗੀ, ਸਮਾਂ ਕਿੰਨਾ ਕੁ ਲੱਗ ਗਿਆ ਇਹਨੂੰ ਜਿਹੜਾ ਲਿਖਿਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅੱਜ ਕੱਲ੍ਹ ਅਸੀਂ ਦੇਖਿਆ ਵੀ ਸਮਾਂ ਬੜਾ ਸਭ ਤੋਂ ਕੀਮਤੀ ਆ, ਆਪਣੀ ਰੁਝੇਵੇਂ ਜ਼ਿੰਦਗੀ ਨੂੰ ਕਿੰਨਾ ਕੁ ਸਮਾਂ ਕੱਢਦੇ ਹੋ ਰੋਜ਼ ਤੁਸੀਂ, ਤੇ ਇਹਨੂੰ ਲਿਖਣ ਵਿੱਚ ਕਿੰਨਾ ਕੁ ਤੁਹਾਡਾ ਟਾਈਮ ਲੱਗ ਗਿਆ?
ਸਮਾਂ ਦੇ ਤਕਰੀਬਨ ਜੇ ਕਹਿ ਲਓ ਜੀ, ਅਸੀਂ ਜੁਲਾਈ ਤੋਂ ਸਟਾਰਟ ਕੀਤਾ ਸੀ ਅਤੇ ਹੁਣ ਅੱਜ ਸਤੰਬਰ ਚੱਲ ਰਿਹਾ, ਅਤੇ ਜੁਲਾਈ ਤੋਂ ਲੈ ਕੇ ਸਤੰਬਰ ਤੱਕ, ਅਤੇ ਇਹ ਸਮਾਂ ਜਿਹੜਾ ਵੇਖੋ ਭਾਵੇਂ 350 ਸਵਾਲ ਆ, ਪਰ ਇਹਨਾਂ ਨੂੰ ਇੱਕ ਸਵਾਲ ਲਿਖਣ ਤੋਂ ਪਹਿਲਾਂ ਸ਼ਾਇਦ ਮੈਨੂੰ ਕਿਸੇ ਵੇਲੇ 15 ਮਿੰਟ ਵੀ ਲੱਗਦੇ ਰਿਹਾ। ਅਤੇ ਉਹ ਰੋਜ਼ ਮੈਂ ਤਕਰੀਬਨ ਰਾਤ ਨੂੰ 11-11 ਵਜੇ ਤੱਕ ਇਹਨਾਂ ਨੂੰ ਲਿਖ ਕੇ, ਪਹਿਲਾਂ ਹੱਥੀਂ ਲਿਖਿਆ, ਅਤੇ ਸਾਡੀ ਸਭਾ ਦੇ ਸਤਿਕਾਰਯੋਗ ਵੀਰ Gurpreet Singh, professor doctor Gurpreet Singh university ਵਾਲੇ, ਉਹਨਾਂ ਨੇ ਫਿਰ ਇਹਨਾਂ ਨੂੰ ਰਿਟਰਨ ਕੰਪਿਊਟਰ 'ਤੇ ਕੀਤਾ, ਉਹਨਾਂ ਨੇ ਸਾਨੂੰ ਇਹਦੀ PDF ਬਣਾ ਕੇ ਜਿਹੜੀ ਉਹ ਫਿਰ ਪ੍ਰੈਸ ਨੂੰ ਦਿੱਤੀ ਹੈ। ਅਤੇ ਉਹਦੇ ਵਿੱਚ ਜਿਹੜੀਆਂ ਕਵਿਤਾਵਾਂ ਲਿਖੀਆਂ ਉਹ ਵੀ ਦਾਸ ਨੇ ਲਿਖੀਆਂ, ਜਿਹਨੇ ਸਵਾਲ ਤਿਆਰ ਕੀਤੇ ਉਹ ਸਾਰੇ ਸਿਰਫ ਸਾਨੂੰ ਆਪਣੀਆਂ ਇਤਿਹਾਸ ਦੀਆਂ ਕਿਤਾਬਾਂ ਜਿਹੜੀਆਂ ਪ੍ਰੋਫੈਸਰ ਸਾਹਿਬ ਸਿੰਘ ਦੀਆਂ ਪੜ੍ਹੀਆਂ, ਉਹਦੇ ਵਿੱਚੋਂ ਅਸੀਂ ਉਹਦਾ ਸਹਾਰਾ ਲੈ ਕੇ, ਉਹਦੀ ਨਾਲ ਸੋਚ ਲੈ ਕੇ, ਅਤੇ ਸਿੱਖ ਰਹਿਤ ਮਰਯਾਦਾ ਵੈਸੇ ਹੀ ਮਾਲਕ ਦੀ ਕਿਰਪਾ ਵਾ, ਕਿਉਂਕਿ ਸਿੱਖ ਰਹਿਤ ਮਰਯਾਦਾ ਦਾ ਹੀ ਅਸੀਂ ਜ਼ਿਆਦਾਤਰ ਪ੍ਰਚਾਰ ਕਰਦੇ ਹਾਂ, ਕਿਉਂਕਿ ਜੇ ਡਿਸਿਪਲਨ ਨਹੀਂ ਤੇ ਜੀਵਨ ਨਹੀਂ। ਰਹਿਤ ਬਿਨਾਂ ਨਹੀਂ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਜੇ ਰਹਿਤ ਮਰਯਾਦਾ ਨਹੀਂ ਤੇ ਕਿਉਂਕਿ ਸਾਰੀਆਂ ਸੰਸਥਾਵਾਂ ਮੁਬਾਰਕ ਨੇ, ਕਰ ਰਹੀਆਂ, ਕਰਦੀਆਂ ਰਹਿਣਗੀਆਂ, ਪਰ ਜਿਹੜੇ ਅਸੀਂ ਨਿਵੇਕਲਾ ਵੀ ਅਸੀਂ ਰਹਿਤ ਮਰਯਾਦਾ ਨੂੰ ਪਹਿਲ ਦੇਣੀ। ਜੇ ਸਾਡਾ ਜੀਵਨ ਹੀ ਨਹੀਂ, ਬੱਚੇ ਨੂੰ ਡਿਸਿਪਲਨ ਹੀ ਨਹੀਂ ਸਿਖਾਉਣਾ, ਪਾਠ ਵੀ ਕਰੀ ਗਿਆ ਅਤੇ ਡੇਰਿਆਂ 'ਤੇ ਵੀ ਜਾਇਆ, ਕਬਰਾਂ ਮੜੀਆਂ ਨੂੰ ਮੱਥਾ ਵੀ ਟੇਕੀ ਗਿਆ, ਉਹ ਕਰਮਕਾਂਡ ਵੀ ਕਰੀ ਗਿਆ, ਅਤੇ ਫਿਰ ਉਹਦਾ ਪਾਠ ਕਰਨ ਦਾ ਸ਼ਾਇਦ ਕੋਈ ਐਡਾ ਲਾਭ ਨਹੀਂ ਹੁੰਦਾ। ਜਿੰਨਾ ਚਿਰ ਵੇਖੋ ਅਸੀਂ ਸਕੂਲ ਵਿੱਚ 10 ਜਦੋਂ ਬੱਚਾ ਦਾਖਲ ਕਰਦਾ ਤਾਂ ਸਭ ਤੋਂ ਪਹਿਲਾਂ ਐਡਮਿਸ਼ਨ ਹੁੰਦਿਆਂ ਸਾਰ ਹੀ ਨਾਲ ਉਹਦੀ ਯੂਨੀਫਾਰਮ ਲਾਗੂ ਹੋ ਜਾਂਦੀ ਹੈ ਵੀ ਇਹ ਯੂਨੀਫਾਰਮ ਪਾਏਗਾ ਅਤੇ ਇਹ ਸਕੂਲ ਦਾ ਵਿਦਿਆਰਥੀ ਉੱਥੋਂ ਪਤਾ ਲੱਗਦਾ। ਅਤੇ ਉਹ ਸਿੱਖ ਦੇ ਸਿੱਖੀ ਦੇ ਅਨੁਸਾਰ ਜਿਹੜੇ ਸਿਧਾਂਤ ਨੇ ਸਿੱਖੀ ਦੇ, ਜੇ ਉਹਨਾਂ ਅਨੁਸਾਰ ਉਹ ਜੀਵਨ ਜੀਏਗਾ ਤਾਂ ਸਿੱਖ ਆ, ਨਹੀਂ ਤੇ ਉਹ ਨਹੀਂ, ਉਹ ਵੀ ਕਰਮਕਾਂਡੀ ਆ। ਅਤੇ ਇਸ ਕਰਕੇ ਅਸੀਂ ਇਹਨੂੰ ਆਪਣੇ ਤੌਰ 'ਤੇ ਲਿਖੀ ਹੈ ਅਤੇ ਸਮਾਂ ਜਿੰਨਾ ਲੱਗਾ ਕੋਈ ਗੱਲ ਨਹੀਂ, ਉਹ ਸਾਨੂੰ ਇਹ ਸਾਡੇ 'ਤੇ ਸਮੇਂ ਦਾ ਕੋਈ ਸਟਰੈਸ ਨਹੀਂ, ਕਿਉਂਕਿ ਸਾਨੂੰ ਗੁਰੂ ਨੇ ਇਹ ਕਾਰਜ ਬਖਸ਼ਿਆ।
ਤੇ ਉਹ ਕਾਰਜ ਅਸੀਂ ਖੁਸ਼ੀ ਨਾਲ ਕਰ ਰਹੇ ਹਾਂ। ਭਾਵੇਂ ਅਸੀਂ ਰਾਤ ਨੂੰ ਤਕਰੀਬਨ ਹੁਣ ਵੀ ਅਸੀਂ ਕਹਿ ਲਓ ਵੀ ਜੇ ਸਕੂਲਾਂ 'ਚ ਜਾ ਰਹੇ, ਜੇ ਸਕੂਲ ਆ 2 ਦਿਨ ਬੰਦ ਵੀ ਸੀ ਤੇ ਅਸੀਂ ਉਹ ਪ੍ਰਿੰਸੀਪਲ ਸਾਹਿਬ ਨੂੰ ਘਰੇ ਜਾ ਕੇ ਮਿਲੇ, ਕਿਉਂਕਿ ਲਿੰਕ ਹੈਗੇ ਨੇ, ਨੰਬਰ ਹੈਗੇ ਆ, ਤੇ ਅਸੀਂ ਕੰਮ ਕਰਨ ਵਿੱਚ ਹਿਚਕ ਨਹੀਂ ਰੱਖਦੇ, ਨਾ ਕੋਈ ਸਾਡਾ ਮੈਂਬਰ ਹੀ ਰੱਖਦਾ। ਤੇ ਇਸ ਕਰਕੇ ਅਸੀਂ ਉਤਸ਼ਾਹ ਨਾਲ ਕੰਮ ਕਰ ਰਹੇ। ਸਮੇਂ ਦਾ ਸਾਡੇ 'ਤੇ ਕੋਈ ਪਾਬੰਦੀ ਨਹੀਂ, ਇਹ ਚੱਲਦਾ ਰਹਿਣਾ।
ਮੇਰੇ ਪ੍ਰਿੰਸੀਪਲ ਸਾਹਿਬ, ਇਹ ਜਿਹੜਾ ਉਪਰਾਲਾ ਤੁਸੀਂ ਕੀਤਾ ਵਾ, ਅੱਜ ਕਿਤਾਬ ਬੁੱਕ ਰਿਲੀਜ਼ ਕੀਤੀ ਆ, ਇਹ ਪਹਿਲੀ ਬੁੱਕ ਰਿਲੀਜ਼ ਕੀਤੀ ਕਿ ਜਾਂ ਪਹਿਲੇ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਜਿਹੜੀਆਂ ਧਾਰਮਿਕ ਕਿਤਾਬਾਂ ਵਾ, ਜਿਹੜੀਆਂ ਪੁਸਤਕਾਂ ਵਾ ਗੁਰਮਤਿ ਗਿਆਨ ਦੀਆਂ, ਜਿਹੜੀਆਂ ਪਹਿਲੇ ਰਿਲੀਜ਼ ਕੀਤੀਆਂ ਜੀ?
ਹਾਂਜੀ, ਉਹ ਇਸ ਤਰ੍ਹਾਂ ਸੀ, ਅਸੀਂ ਗੁਰਮਤਿ ਗਿਆਨ ਸਭਾ ਵੱਲੋਂ ਸਾਡੀ ਇਹ ਦੂਸਰੀ ਕਿਤਾਬ ਆ। ਤੇ ਦਾਸ ਨੇ ਪਿੱਛੇ ਜਦੋਂ ਲੋਕਡਾਊਨ ਹੋਇਆ ਸੀ, ਉਦੋਂ ਮੈਂ 6 ਕਿਤਾਬਾਂ ਦਾ ਖਰੜਾ ਮੇਰੇ ਕੋਲ ਤਿਆਰ ਪਿਆ ਵਾ, ਉਹ ਅਜੇ ਤੱਕ ਪ੍ਰਿੰਟ ਨਹੀਂ ਕਰਵਾ ਸਕਿਆ ਕਿਉਂਕਿ ਰੁਝੇਵੇਂ ਇੱਧਰ ਇੱਧਰ। ਉਹ ਅਸੀਂ ਉਹ ਕੀ ਕਰ ਰਹੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹ ਜਿਹੜੀ ਅਸੀਂ ਆ ਹੁਣ ਕਦੀ ਸ਼ਤਾਬਦੀਆਂ ਦੇ ਉੱਤੇ ਸਪੈਸ਼ਲ ਛਾਪਦੇ ਆ, ਉਹ ਅਸੀਂ ਪੱਕੇ ਤੌਰ 'ਤੇ ਹੀ ਸਕੂਲਾਂ ਦੇ ਵਿੱਚ ਉਹ 3 ਭਾਸ਼ਾਵਾਂ ਦੇ ਵਿੱਚ ਉਹ ਕਿਤਾਬਾਂ ਤਿਆਰ ਕੀਤੀਆਂ, ਉਹ ਪੰਜਾਬੀ ਵਿੱਚ, ਹਿੰਦੀ ਵਿੱਚ ਅਤੇ ਅੰਗਰੇਜ਼ੀ ਵਿੱਚ, ਕਿਉਂਕਿ ਹਰ ਤਰ੍ਹਾਂ ਦਾ ਵਿਦਿਆਰਥੀ ਜਿਹੜਾ ਵਾ ਮਿਲਦਾ ਵਾ, ਹਰ ਤਰ੍ਹਾਂ ਦੇ ਸਕੂਲ ਮਿਲਦੇ, ਉਹ ਭਾਵੇਂ ਦੇਸ਼ ਹੋਵੇ ਚਾਹੇ ਵਿਦੇਸ਼ ਹੋਵੇ। ਉਹ ਅਸੀਂ 6 ਕਿਤਾਬਾਂ ਜਿਹੜੀਆਂ ਸਾਡੀਆਂ ਮੇਰੀਆਂ ਲਿਖੀਆਂ ਪਈਆਂ ਵਾ, ਉਹ ਅਸੀਂ ਉਹਦੇ ਵਿੱਚ ਹਰ ਪੱਖ ਇਸੇ ਤਰ੍ਹਾਂ ਛੂਹਿਆ ਗਿਆ ਵਾ। ਉਹਦੇ ਵਿੱਚ ਗੁਰਬਾਣੀ ਵੀ ਆ, ਉਹਦੇ ਗੁਰਬਾਣੀ ਦੇ ਅਰਥ ਵੀ ਆ, ਉਹ ਬੱਚੇ ਦੀ ਏਜ ਅਨੁਸਾਰ ਉਹਦੇ ਵਿੱਚ ਇਤਿਹਾਸ ਵੀ ਆ, ਅਤੇ ਉਹਦੇ ਵਿੱਚ ਸਾਰਾ ਜਿਹੜਾ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਆ, ਉਹ ਤੁਲਨਾਤਮਕ ਅਧਿਐਨ ਜਿਹੜੇ ਆ ਦੂਸਰੇ ਧਰਮਾਂ ਦੇ ਅੰਦਰ ਕੀ ਆ, ਉਹ 6 ਕਿਤਾਬਾਂ ਦੇ ਅੰਦਰ ਅਸੀਂ ਉਹ ਪਾਇਆ ਅਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਉਹ ਵੀ ਜਲਦੀ ਰਿਲੀਜ਼ ਕਰਾਂਗੇ ਜੀ।
ਮੇਰੇ ਪ੍ਰਿੰਸੀਪਲ, ਲਾਸਟ ਸਵਾਲ ਮੇਰਾ ਜੀ, ਇਹ ਜਿਹੜੀਆਂ ਤੁਸੀਂ ਅੱਜ ਬੁੱਕ ਰਿਲੀਜ਼ ਕੀਤੀ ਹੈ, ਕਿੰਨੀਆਂ ਕਾਪੀ ਛਾਪੀ ਗਈਆਂ ਨੇ ਤੇ ਅਗਾਂਹ ਤੇ ਉਸ ਤੋਂ ਅਗਾਂਹ ਵਾਧਾ ਵੀ ਕੀਤਾ ਜਾਊਗਾ? ਜਿਵੇਂ ਸੰਗਤਾਂ ਦਾ ਰੁਝਾਨ ਵੱਧ ਰਿਹਾ ਵਾ, ਸਿੱਖੀਆਂ ਜੁੜ ਰਹੇ ਸੰਗਤਾਂ, ਹੋਰ ਮੰਗ ਵੱਧ ਰਹੀ ਆ, ਤੇ ਇਕੱਲੇ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਕਿ ਜਾਂ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਜਿਹੜੀਆਂ ਧਾਰਮਿਕ ਬੁੱਕਸ ਜਿਹੜੀ ਕਿਤਾਬਾਂ ਤੁਹਾਡੇ ਵੱਲੋਂ ਰਿਲੀਜ਼ ਹੋਣਗੀਆਂ?
ਉਹ ਜੀ ਸਾਡੇ ਵੀਰਾਂ ਨੇ ਐਸ ਕੀ ਮੀਟਿੰਗ ਦੇ ਵਿੱਚ ਸਲਾਹ ਕੀਤੀ ਸੀ। ਪਹਿਲਾਂ ਯੂਨਿਟ ਸਾਡਾ ਛੇਹਰਟੇ ਦੇ ਵਿੱਚ ਹੀ ਕੰਮ ਕਰ ਰਿਹਾ ਸੀ, ਅਤੇ ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਯੂਨਿਟ, ਆਪਣੇ ਜਿਹੜੇ ਯੂਨਿਟ ਨੂੰ ਵਧਾ ਕੇ ਅੱਗੇ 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 ਜਾ ਕੇ ਵਧਾਵਾਂਗੇ। ਜਿਸ ਤਰ੍ਹਾਂ ਜ਼ਿਲ੍ਹਾ ਵਾਈਜ਼ ਤੇ ਹੁਣ ਐਸੇ ਕਿਤਾਬ ਦੇ ਨਾਲ ਹੀ ਹੋ ਗਿਆ ਜ਼ਿਲ੍ਹਾ ਵਾਈਜ਼, ਕਿਉਂਕਿ ਵੀ ਅਸੀਂ ਚੁਗਾਵੇਂ ਦੇ ਵਿੱਚ, ਅਜਨਾਲੇ ਦੇ ਵਿੱਚ, ਇੱਧਰ ਝਬਾਲ ਏਰੀਏ ਦੇ ਵਿੱਚ, ਅਟਾਰੀ ਏਰੀਏ ਦੇ ਵਿੱਚ, ਇਹ ਜਿੰਨੇ ਜਿੰਨੇ ਸਾਡੇ ਏਰੀਏ ਸੀ ਉਹ ਅਸੀਂ ਤਕਰੀਬਨ ਜਿਹੜੇ ਉਹ 60 ਸਕੂਲ ਦੀ ਲਿਸਟ ਮੇਰੇ ਕੋਲ ਆ ਗਈ ਆ, ਉਹਨਾਂ ਦੀਆਂ ਰਜਿਸਟ੍ਰੇਸ਼ਨਾਂ ਆ ਰਹੀਆਂ ਵਾ। ਬਾਕੀ ਅਸੀਂ ਘੱਟੋ ਘੱਟ ਵੀ ਜਿਹੜਾ ਟੀਚਾ ਸਾਡਾ 100 ਸਕੂਲ ਸਰ ਕਰਨ ਦਾ ਵਾ, 100 ਅਸੀਂ ਕਰਾਂਗੇ। ਅਤੇ ਪਹਿਲਾ ਪੇਪਰ ਅਸੀਂ ਸਾਰਾ ਜਿਹੜਾ ਉਹ ਸਕੂਲਾਂ ਵਿੱਚ ਲਵਾਂਗੇ ਅਤੇ ਦੂਸਰਾ ਪੇਪਰ ਜਿਹੜਾ ਵਾ ਜਿਹਦੇ ਵਿੱਚ ਉਹ ਬੱਚੇ ਫਸਟ ਸੈਕਿੰਡ ਆਉਣਗੇ, ਉਹ ਅਸੀਂ ਇੱਕ ਜਗ੍ਹਾ 'ਤੇ ਜਿੱਥੇ ਵੀ ਸਾਡੇ ਕੋਲ ਜਗ੍ਹਾ ਸਿਲੈਕਟ ਹੋਵੇਗੀ ਉਹ ਅਸੀਂ ਅਗਲਾ ਪੇਪਰ ਲਵਾਂਗੇ ਅਤੇ ਇਸੇ ਤਰ੍ਹਾਂ ਫਾਈਨਲ ਪੇਪਰ ਲਵਾਂਗੇ ਅਤੇ ਉਹਦੇ ਵਿੱਚ ਫਿਰ ਅਸੀਂ ਉਹ ਇਨਾਮ ਦੇਵਾਂਗੇ ਬੱਚਿਆਂ ਨੂੰ। ਬਾਕੀ ਜਿਹੜੀ ਤੁਸੀਂ ਯੂਨਿਟ ਦੀ ਗੱਲ ਕੀਤੀ ਆ, ਪਸਾਰੇ ਦੀ ਗੱਲ ਕੀਤੀ, ਜਿਉਂ ਜਿਉਂ ਸੰਗਤਾਂ ਜੁੜਦੀਆਂ ਜਾ ਰਹੀਆਂ। ਬਾਕੀ ਜਿਹੜਾ ਸਾਡਾ ਫੇਸਬੁੱਕ ਪੇਜ ਆ ਉਹਦੇ ਵਿੱਚ ਤੇ ਆਲ ਪੰਜਾਬ ਕੀ, ਉਹ ਤੇ ਆਲ ਭਾਰਤ ਤੋਂ ਵਿਦੇਸ਼ ਵਿੱਚ ਵੀ ਮੈਂਬਰ ਜੁੜ ਚੁੱਕੇ ਆ।
ਕਿਸ ਨਾਮ ਤੇ ਫੇਸਬੁੱਕ ਪੇਜ ਤੁਹਾਡਾ?
ਗੁਰਮਤ ਗਿਆਨ ਸਭਾ, ਗੁਰਮਤ ਗਿਆਨ ਸਭਾ ਦਾ ਜਿਹੜਾ ਸਾਡਾ ਫੇਸਬੁੱਕ ਪੇਜ ਆ, ਉਹਦੇ ਉੱਤੇ ਇੰਸਟਾਗ੍ਰਾਮ ਹੀ ਹੈ ਅਤੇ ਵੈਬਸਾਈਟ ਵੀ ਸਾਡੀ ਚੱਲ ਰਹੀ ਆ, ਅਤੇ ਉਹਦੇ ਉੱਤੇ ਦੇਸ਼ ਵਿਦੇਸ਼ ਤੋਂ ਜਿਹੜਾ ਵੀ ਮੈਂਬਰ ਪੇਪਰ ਭਰ ਕੇ ਜਾਂਦਾ ਜਾਂ ਜਿਹੜਾ ਵੀ ਉਹ ਆਉਂਦਾ ਵਾ ਮੈਂਬਰ, ਉਹ ਸਾਰੇ ਹੀ ਇਹ ਗੱਲ ਕਹਿੰਦੇ ਵੀ ਸਾਨੂੰ ਆਪਣਾ ਮੈਂਬਰ ਬਣਾਓ। ਅਤੇ ਅਸੀਂ ਇੱਕ ਥੋੜ੍ਹੀ ਜਿਹੀ ਕੰਡੀਸ਼ਨ ਰੱਖੀ ਆ ਵੀ ਪਹਿਲਾਂ ਉਹ ਫਾਰਮ ਭਰੇ ਅਤੇ ਫਾਰਮ ਦੇ ਵਿੱਚ ਲਿਖਿਆ ਕਿ ਮੈਂ ਪ੍ਰਣ ਕਰਦਾ ਹਾਂ, ਮੈਂ ਪ੍ਰਣ ਕਰਦੀ ਹਾਂ ਕਿ ਧਰਮ ਪ੍ਰਚਾਰ ਵਾਸਤੇ ਮੈਂ ਸਮਾਂ ਵੀ ਕੱਢਾਂਗਾ ਅਤੇ ਆਪਣੀ ਕੀਤੀ ਕਿਰਤ ਦੇ ਵਿੱਚੋਂ ਦਸਵੰਧ ਵੀ ਦੇਵਾਂਗਾ। ਉਹ ਜਦੋਂ ਫਾਰਮ ਭਰਦਾ, ਫਿਰ ਅਸੀਂ ਉਸ ਨੂੰ ਆਪਣੇ ਗਰੁੱਪ ਵਿੱਚ ਐਡ ਕਰਦੇ ਹਾਂ, ਸ਼ਾਮਲ ਕਰਦੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਅੱਜ ਬਹੁਤ ਕੀਮਤੀ ਸਮਾਂ ਕੱਢਿਆ ਗਿਆ ਅਤੇ ਅੱਜ ਖਾਸ ਕਰਕੇ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਗੁਰਮਤਿ ਗਿਆਨ ਅਤੇ ਰੱਬ ਦੇ ਨਾਲ ਕਹਿ ਸਕਦਾ ਵੀ ਜਿਹੜਾ ਜੋੜਿਆ ਜਾਂਦਾ, ਜਿਹੜੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ। ਬਹੁਤ ਸੋਹਣਾ ਉਪਰਾਲਾ ਕੀਤਾ ਪ੍ਰਿੰਸੀਪਲ ਮੇਜਰ ਸਿੰਘ ਹੋਣਾ ਤੇ ਉਹਨਾਂ ਦੀ ਸੰਸਥਾਵਾਂ ਨੇ। ਗੁਰਮਤਿ ਗਿਆਨ ਸਭਾ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ। ਭਾਵੇਂ ਵੱਡੀਆਂ ਵੱਡੀਆਂ ਸੰਸਥਾਵਾਂ ਵੀ ਹੈਗੀਆਂ ਨੇ, ਪਰ ਪ੍ਰਿੰਸੀਪਲ ਸਾਹਿਬ ਦਾ ਆਪਣਾ ਇੱਕ ਤਜਰਬਾ ਵਾ, ਉਹ ਸਕੂਲ ਚਲਾਉਂਦੇ ਨੇ। ਉਹਨਾਂ ਬੜੇ ਹੀ ਸਾਫ਼ ਤੇ ਸੁਚੱਜੇ ਢੰਗ ਦੇ ਨਾਲ ਜਿਹੜੀ ਇਹ ਕਿਤਾਬ ਲਿਖੀ ਆ ਅਤੇ ਉਹਨਾਂ ਕਿਹਾ ਵੀ ਲੋਕਾਂ ਦਾ, ਖਾਸ ਕਰਕੇ ਸੰਗਤਾਂ ਦਾ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਹੋਰ ਜਿਹੜਾ ਉਪਰਾਲਾ ਕੀਤਾ ਜਾਊਗਾ। ਹੁਣ 10,000 ਜਿਹੜੀ ਹੈ ਕਾਪੀ ਛਾਪੀ ਗਈ ਆ, ਪਰ ਜਿਸ ਤਰ੍ਹਾਂ ਉਪਰਾਲਾ ਵਧਦਾ ਜਾ ਰਿਹਾ, ਮੈਨੂੰ ਲੱਗਦਾ ਲੱਖਾਂ ਦੇ ਹਿਸਾਬ ਚੱਲ ਜਾਣੀ ਆ। ਇਸ ਕਰਕੇ ਪ੍ਰਿੰਸੀਪਲ ਸਾਹਿਬ ਨੇ ਲੋਕਾਂ ਨੂੰ ਸੁਨੇਹਾ ਦਿੱਤਾ, ਭਾਈ ਸੰਗਤ ਜਿਹੜੀ ਹੈ ਖਾਸ ਕੇ ਸਿੱਖੀ ਨਾਲ ਜੋੜੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਸ ਨਾਲ ਵੱਧ ਤੋਂ ਵੱਧ ਜੋੜੋ ਤਾਂ ਜੋ ਕਿ ਸਿੱਖੀ ਦਾ ਜਿਹੜਾ ਪ੍ਰਚਾਰ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।